ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਇੱਕ ਭੈਣ ਦਾ ਆਇਆ ਸੀਗਾ ਜੀ ਆਪਾਂ ਨੂੰ ਕਮੈਂਟ ਕੱਚੀ ਅੰਬੀ ਦੀ ਚਟਣੀ ਬਾਰੇ। ਵੈਸੇ ਤਾਂ ਮੈਂ ਇੱਕ ਵੀਡੀਓ ਅਪਲੋਡ ਕੀਤੀ ਹੋਈ ਹੈ ਜੀ, ਠੀਕ ਹੈ ਜੀ, ਚੈਨਲ ਤੇ, ਜਿਹੜੀ ਕਿ ਮੈਂ ਕੁੰਡੀ ਦੇ ਵਿੱਚ ਚਟਣੀ ਕੁੱਟ ਕੇ ਬਣਾਈ ਤੀ, ਪਰ ਉਹ ਕਹਿੰਦੇ ਮਿਕਸੀ ਵਾਲੀ ਦਿਖਾਇਓ, ਠੀਕ ਹੈ ਜੀ। ਤੇ ਅੱਜ ਬਣਾਵਾਂਗੇ ਮਿਕਸੀ ਦੇ ਵਿੱਚ ਆਪਾਂ ਅੰਬੀ ਦੀ ਚਟਣੀ। ਇਹਨੂੰ ਬਣਾਉਣ ਵਾਸਤੇ ਮੈਂ ਇੱਕ ਅੰਬੀ ਕੱਟ ਲਈ, ਠੀਕ ਹੈ ਜੀ, ਕੱਚੀ। ਆਹ ਦੇਖੋ, ਦੇਸੀ ਅੰਬੀ ਹੈ ਇਹ। ਉਸ ਤੋਂ ਬਾਅਦ ਹਰੀਆਂ ਮਿਰਚਾਂ ਹੈ, ਥੋੜ੍ਹਾ ਜਿਹਾ ਅਦਰਕ ਹੈ, ਇੱਕ ਆਪਾਂ ਚਿੱਲੀ ਫਲੇਕਸ ਪਾਉਂਗੇ ਇਹਦੇ ਵਿੱਚ, ਜਾਂ ਤੁਸੀਂ ਸੁੱਕੀ ਲਾਲ ਮਿਰਚ ਵੀ ਪਾ ਸਕਦੇ ਹੋ। ਇੱਕ ਪਿਆਜ਼ ਹੈ ਨੋਰਮਲ ਅਤੇ ਥੋੜ੍ਹਾ ਜਿਹਾ ਪੁਦੀਨਾ ਹੈ, ਅਤੇ ਬਾਕੀ ਨੋਰਮਲ ਜਿਹੜੇ ਆਪਾਂ ਆਪਣਾ ਨੂਣ ਮਿਰਚ ਹੁੰਦਾ ਉਹ ਵਰਤੂਗੇ। ਅਤੇ ਲਓ ਜੀ, ਪਹਿਲਾਂ ਪੁਦੀਨਾ ਪਾ ਲੂੰਗੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ। ਉਸ ਤੋਂ ਬਾਅਦ ਪਾ ਲਾਂਗੇ ਅੰਬੀ, ਦੋ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਅਦਰਕ, ਇੱਕ ਨੋਰਮਲ ਸਾਈਜ਼ ਦਾ ਪਿਆਜ਼। ਤੁਸੀਂ ਟਮਾਟਰ ਵੀ ਪਾ ਸਕਦੇ ਹੋ, ਪਰ ਟਮਾਟਰ ਪਾਉਣ ਦੀ ਲੋੜ ਨਹੀਂ, ਕਿਉਂਕਿ ਅੰਬੀ ਹੈ ਜਿਹੜੀ ਉਹ ਖੱਟੀ ਹੁੰਦੀ ਹੈ, ਠੀਕ ਹੈ ਜੀ। ਅਤੇ ਲਓ ਜੀ, ਇਹ ਹੋ ਗਿਆ ਸਿਸਟਮ। ਹੁਣ ਪਾਵਾਂਗੇ ਇੱਕ ਚਿੱਲੀ ਫਲੇਕਸ, ਜਾਂ ਤੁਸੀਂ ਸੁੱਕੀ ਲਾਲ ਮਿਰਚ ਵੀ ਪਾ ਸਕਦੇ ਹੋ, ਠੀਕ ਹੈ ਜੀ। ਜੇ ਤੁਹਾਡੇ ਕੋਲ ਸੁੱਕੀਆਂ ਮਿਰਚਾਂ ਹੋਈਆਂ ਲਾਲ, ਉਹ ਪਾ ਦਿਓ। ਅਤੇ ਲਓ ਜੀ, ਚਿੱਲੀ ਫਲੇਕਸ ਪਾ ਦੀ ਆਪਾਂ ਨੇ ਇੱਕ। ਅਤੇ ਉਸ ਤੋਂ ਬਾਅਦ ਪਾਵਾਂਗੇ ਨਮਕ ਟੇਸਟ ਅਕੋਰਡਿੰਗ, ਅਤੇ ਥੋੜ੍ਹੀ ਜਿਹੀ ਪਾਵਾਂਗੇ ਹਲਦੀ, ਠੀਕ ਹੈ ਜੀ। ਅਤੇ ਤੁਸੀਂ ਇਹ ਚਟਣੀ ਨੂੰ ਤੜਕਾ ਵੀ ਮਾਰ ਸਕਦੇ ਹੋ, ਜੇ ਤੁਸੀਂ ਤੜਕਾ ਲਾਉਣਾ ਹੋਇਆ ਸਰ੍ਹੋਂ ਦੇ ਤੇਲ 'ਚ। ਅਤੇ ਥੋੜ੍ਹੀ ਜਿਹੀ ਪਾਵਾਂਗੇ ਦੇਗੀ ਮਿਰਚ, ਥੋੜ੍ਹਾ ਜਿਹਾ ਪਾਵਾਂਗੇ ਜੀ ਕਾਲਾ ਨਮਕ, ਅਤੇ ਤੁਸੀਂ ਇਹਦੇ ਵਿੱਚ ਕਾਲੀ ਮਿਰਚ ਵੀ ਪਾ ਸਕਦੇ ਹੋ। ਅਤੇ ਇਹਨੂੰ ਦਿੰਦੇ ਆ ਜੀ ਹੁਣ ਆਪਾਂ ਗੇੜਾ। ਅਤੇ ਇੱਕ ਚੀਜ਼ ਮੈਂ ਪਾਉਣੀ ਭੁੱਲ ਗਿਆ ਜੀ ਇਹਦੇ ਵਿੱਚ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਚੀਨੀ। ਤੁਸੀਂ ਗੁੜ ਸ਼ੱਕਰ ਵੀ ਪਾ ਸਕਦੇ ਹੋ। ਇਹ ਤਾਂ ਕਰਕੇ ਪਾਈ ਹੈ ਕਿਉਂਕਿ ਜਿਹੜੀ ਅੰਬੀ ਆ ਉਹ ਖੱਟੀ ਹੁੰਦੀ, ਠੀਕ ਹੈ ਜੀ। ਕਈ ਵਾਰ ਚਟਣੀ ਜ਼ਿਆਦਾ ਖੱਟੀ ਹੋ ਜਾਂਦੀ ਆ, ਇਸ ਕਰਕੇ ਜਿਹੜੀ ਚਟਣੀ ਤੇ, ਠੀਕ ਹੈ ਜੀ, ਖੱਟਾ ਮਿੱਠਾ ਉਹ ਬੈਲੈਂਸ ਹੋ ਜਾਊਗਾ, ਇਸ ਕਰਕੇ ਇੱਕ ਚਮਚਾ ਚੀਨੀ ਦਾ। ਤੇ ਲਓ ਜੀ, ਇਹਨੂੰ ਹੁਣ ਕਰ ਦਿੰਦੇ ਹਾਂ ਮਿਕਸੀ। ਤੇ ਲਓ ਜੀ, ਚਟਣੀ ਬਣ ਕੇ ਹੋ ਗਈ ਰੈਡੀ। ਆਹ ਦੇਖੋ ਜੀ, ਕਿੰਨੀ ਵਧੀਆ ਬਣੀ ਆ। ਸੋ ਸਵੇਰੇ ਆਪਾਂ ਨਾਸ਼ਤਾ, ਠੀਕ ਹੈ ਜੀ, ਜਦੋਂ ਕਰਦੇ ਆ, ਰੋਟੀ ਨਾਲ ਇਹਨੂੰ ਖਾ ਸਕਦੇ ਆ। ਆਹ ਦੇਖੋ ਜੀ, ਕਿੰਨੀ ਵਧੀਆ ਆਪਣੀ ਚਟਣੀ ਜਿਹੜੀ ਬਣ ਕੇ ਤਿਆਰ ਹੈ ਜੀ। ਤੇ ਹੁਣ ਕੱਢਦੇ ਇਹਨੂੰ ਆਪਾਂ ਕੌਲੀ ਦੇ ਵਿੱਚ। ਤੇ ਲਓ ਜੀ, ਚਟਣੀ ਬਣ ਕੇ ਹੋ ਗਈ ਆਪਣੀ ਰੈਡੀ। ਕਲਰ ਦੇਖ ਲਓ ਚਟਣੀ ਦਾ ਕਿੰਨਾ ਵਧੀਆ ਹੈ ਜੀ। ਸੋ ਇਸ ਤਰੀਕੇ ਨਾਲ ਆਪਾਂ ਮਿਕਸੀ ਦੇ ਵਿੱਚ ਬਣਾ ਸਕਦੇ ਹਾਂ ਜੀ ਚਟਣੀ, ਠੀਕ ਹੈ ਜੀ, ਬਿਲਕੁਲ ਈਜ਼ੀ ਤਰੀਕਾ ਹੈ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਸੋ ਜਾਂ ਜਾਂ ਵੀਡੀਓ ਜਾਂ ਛੱਡਣ ਤੋਂ ਪਹਿਲਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ, ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਸਾਡੀ ਵੀਡੀਓ ਦੇਖਣ ਲਈ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।